ਅੱਜ ਦੇਸ਼ ਭਰ ਵਿੱਚ ਮਨਾਏ ਜਾ ਰਹੇ ਆਜ਼ਾਦੀ ਦਿਵਸ ਦੇ ਜਸ਼ਨਾਂ ਦੀ ਤਰਜ਼ ਤੇ ਇੰਡੀਅਨ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਦੀ ਅਗਵਾਈ ਹੇਠ ਇੰਡੀਆ ਗੇਟ ਬਾਈਪਾਸ ਤੇ ਤਿਰੰਗਾ ਝੰਡਾ ਲਹਿਰਾ ਕੇ ਆਜ਼ਾਦੀ ਦਿਵਸ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਨੇ ਕਿਹਾ ਕਿ ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ ਸ਼ਹੀਦ ਹੋਣ ਵਾਲੇ ਅਤੇ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਅੱਸੀ ਪ੍ਰਤੀਸ਼ਤ ਲੋਕ ਪੰਜਾਬੀ ਸਨ। ਉਹਨਾਂ ਨੇ ਜਿੱਥੇ ਸਾਰੇ ਨਾਗਰਿਕਾਂ ਨੂੰ ਦੇਸ਼ ਦੀ ਆਜ਼ਾਦੀ ਦੀ ਵਧਾਈ ਦਿੱਤੀ, ਉੱਥੇ ਹੀ ਦੇਸ਼ ਦੇ ਆਜ਼ਾਦ ਕਰਾਉਣ ਵਾਲੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ।
ਬਈ ਅੱਜ ਦੇਸ਼ ਆਪਣਾ ਆਜ਼ਾਦੀ ਦਾ ਉਨਾਸੀਵਾਂ ਵਰ੍ਹਾ ਮਨਾ ਰਿਹਾ ਹੈ ਔਰ ਅੱਜ ਦੇਸ਼ ਵਿਦੇਸ਼ ਦੇ ਵਿੱਚ ਭਾਰਤ ਦਾ ਝੰਡਾ ਬੁਲੰਦ ਹੋ ਰਿਹਾ ਹੈ। ਮੈਂ ਧੰਨਵਾਦ ਕਰਦਾ ਹਾਂ ਉਹਨਾਂ ਪਰਵਾਨਿਆਂ ਨੂੰ, ਉਹ ਸਰਹੱਦ ਤੇ ਬੈਠੇ ਸੂਰਮਿਆਂ ਨੂੰ, ਜਿਨ੍ਹਾਂ ਦੀ ਬਦੌਲਤ ਉਹ ਸਰਹੱਦਾਂ ਤੇ ਰੱਖਿਆ ਕਰਦੇ ਹੈ ਤੇ ਅਸੀਂ ਸੁੱਖ ਦਾ ਸਾਹ ਲੈਂਦੇ ਹਾਂ, ਅਸੀਂ ਸੁੱਖ ਦੀ ਨੀਂਦ ਸੌਂਦੇ ਹਾਂ। ਇਹ ਤਿਰੰਗਾ ਜਿਹੜਾ ਹੈ, ਇਹ ਉਹਨਾਂ ਸ਼ਹੀਦਾਂ ਨੂੰ, ਉਹਨਾਂ ਯੋਧਿਆਂ ਨੂੰ ਇਹ ਜਿਹੜਾ ਹੈ ਪ੍ਰਤੀਕ ਹੈ। ਅੱਜ ਸਾਰੇ ਉਹਨੂੰ ਲਹਿਰਾਉਣ ਵਾਸਤੇ ਆਏ ਆ। ਇਹ ਝੰਡਾ ਹਮੇਸ਼ਾ ਝੂਲਦਾ ਰਹੇ, ਇਹ ਝੰਡਾ ਹਮੇਸ਼ਾ ਲਹਿਰਾਉਂਦਾ ਰਹੇ। ਔਰ ਸਾਡੇ ਸਾਹਮਣੇ ਜਿਨ੍ਹਾਂ ਲੜਾਈਆਂ ਲੜੀਆਂ ਬੇਦੀ ਸਾਹਿਬ ਔਰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਅੱਜ ਸੂਰਮੇ ਸਾਡੇ ਨਾਲ ਹੈ। ਮੈਂ ਇਹਨਾਂ ਨੂੰ ਸਲਾਮ ਕਰਦਾ ਔਰ ਇਹਨਾਂ ਨੂੰ ਝੁੱਕ ਕੇ ਪ੍ਰਣਾਮ ਕਰਦਾ।
ਵਾਰੰਟ ਅਫਸਰ Nirmal Singh Bedi, retire from Indian Air Force. ਅੱਜ ਅਸੀਂ ਹਿੰਦੁਸਤਾਨ ਦਾ ਆਜ਼ਾਦੀ ਦਿਵਸ ਮੇਰੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਾਜਕੁਮਾਰ ਦੀ ਦੇਖ ਰੇਖ ਮਨਾ ਰਹੇ ਹਾਂ। ਮੈਂ ਦੱਸਣਾ ਚਾਹੁੰਦਾ ਹਾਂ ਕਿ ਕਾਂਗਰਸ ਪਾਰਟੀ ਨੇ ਉੱਨੀ ਸੌ ਇਕਹੱਤਰ ਵਾਰ ਦੇ ਵਿੱਚ ਤਰਾਨਵੇਂ ਲੱਖ ਪਾਕਿਸਤਾਨੀਆਂ ਨੂੰ ਸਰੈਂਡਰ ਕਰਨ ਵਾਸਤੇ ਮਜਬੂਰ ਕਰਤਾ ਸੀ। ਤਰਾਨਵੇਂ ਲੱਖ ਮੀਨ ਇੱਥੋਂ ਲੈ ਕੇ ਸ਼ਹਿਰ ਤੱਕ ਵੀ ਬੰਦੇ ਖੜੇ ਕਰ ਲਓ ਤਾਂ ਵੀ ਤਰਾਨਵੇਂ ਲੱਖ ਨਹੀਂ ਬਣਦੇ। ਅੱਜ ਦੁਨੀਆ ਜੋ ਮਰਜ਼ੀ ਕਾਂਗਰਸ ਨੂੰ ਬੋਲੇ, ਕਾਂਗਰਸ ਵਰਗੀ ਸਰਕਾਰ ਨਹੀਂ ਮਿਲਣੀ, ਰਾਜਕੁਮਾਰ ਵਰਗਾ ਲੀਡਰ ਨਹੀਂ ਮਿਲਣਾ ਇਸ ਏਰੀਏ ਦੇ ਵਿੱਚ। ਅਸੀਂ ਸਾਬਕਾ ਫੌਜੀ ਅਸੀਂ ਸਾਬਕਾ ਫੌਜੀ ਹਰ ਵਕਤ ਸਾਹਿਬ ਦੇ ਨਾਲ ਖੜੇ ਹਾਂ, ਜਿੱਥੇ ਵੀ ਲੋੜ ਪਈ। ਚੁਹੱਤਰ ਸਾਲ ਦੀ ਉਮਰ ਹੈ, ਹੁਣੇ ਬਾਰਡਰ ਤੇ ਬੁਲਾ ਲਓ, ਜਾ ਕੇ ਲੜਨ ਨੂੰ ਤਿਆਰ ਬੈਠੇ।
ਬਹੁਤ ਤੇਰੇ ਕਿਆ ਕਮਾਲ ਕਰਦੀ ਫਿਰ ਸਾਹਿਬ।
ਹਾਂਜੀ ਹਾਂਜੀ ਉਹ ਸਰ, ਬੱਤੀ ਕਰੋੜ, ਇੱਕ ਸੌ ਚਾਲੀ ਕਰੋੜ ਦਾ ਕੀ ਪੰਗੇ ਲੈਣਗੇ ਉਹ? ਜਿੱਦਾਂ ਮਾੜਾ ਮਾੜਾ ਗਵਾਂਢੀ ਆ ਜਾਏ ਨਾ ਤੇ ਰਾਤ ਨੂੰ ਸੌਣਾ ਕਿਵੇਂ, ਨੀਂਦ ਖਰਾਬ ਹੋਈ ਪਈ ਹੈ। ਮੇਰੇ ਵਰਗੇ ਸਾਰੇ ਫੌਜੀਆਂ ਨੇ ਰਿਵਾਲਵਰ ਰੱਖੇ, ਬੰਦੂਕਾਂ ਰੱਖੀਆਂ, ਆਉਣ ਤੇ ਦਿਓ ਠੋਕ ਕੇ। Thank you sir, thank you sir.
ਬਈ ਇਹ ਜਿਹੜੀ ਜਿਹੜੀ।